Hello and welcome to my YouTube channel. ਅੱਜ ਅਸੀਂ ਗੱਲ ਕਰਾਂਗੇ BA third year ਦੇ ਸਮੈਸਟਰ ਪੰਜਵੇਂ ਦੀ, ਜਿਸ ਵਿੱਚ ਅਸੀਂ ਜਨਰਲ ਪੰਜਾਬੀ ਦੇ ਪੇਪਰ ਵਿੱਚ ਵਾਕਾਂਸ਼ ਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹ ਦੇਖਾਂਗੇ ਕਿ ਵਾਕ ਕੀ ਹੈ। ਵਾਕ ਦੀ ਪਰਿਭਾਸ਼ਾ ਦੇਖੋ, ਵਿਆਕਰਨ ਦੀ ਸਾਰਥੀ ਇਕਾਈ ਨੂੰ ਵਾਕ ਕਿਹਾ ਜਾਂਦਾ। ਤੇ ਹੁਣ ਅਸੀਂ ਦੇਖਦੇ ਹਾਂ ਵਾਕਾਂਸ਼। ਵਾਕਾਂਸ਼ ਹੈ ਤੋਂ ਭਾਵ ਹੈ ਸ਼ਬਦਾਂ ਦੇ ਉਹ ਸਮੂਹ ਜੋ ਵਾਕ ਦੇ ਅੰਦਰਲੇ ਭਾਵਾਂ ਨੂੰ ਪ੍ਰਗਟਾਉਂਦਾ ਹੈ। ਤੇ ਹੁਣ ਇਹ ਅੱਗੇ ਦੋ ਭਾਗਾਂ ਵਿੱਚ ਵੰਡੇ ਹੋਏ ਨੇ, ਨਾਂਵ ਵਾਕਾਂਸ਼, ਕਿਰਿਆ ਵਾਕਾਂਸ਼। ਤੇ ਹੁਣ ਅਸੀਂ ਗੱਲ ਕਰਦੇ ਹਾਂ ਨਾਂਵ ਵਾਕਾਂਸ਼ ਕੀ ਹੈ। ਨਾਂਵ ਵਾਕਾਂਸ਼ ਦੀ ਪਰਿਭਾਸ਼ਾ: ਵਾਕ ਵਿੱਚ ਨਾਮ ਵਰਗ ਦਾ ਕਾਰਜ ਨਿਭਾਉਣ ਵਾਲੇ ਵਾਕਾਂਸ਼ ਨੂੰ ਨਾਂਵ ਕਿਹਾ ਜਾਂਦਾ ਹੈ। ਨਾਂਵ ਵਾਕਾਂਸ਼ ਇੱਕ ਸ਼ਬਦ ਵੀ ਹੋ ਸਕਦਾ ਹੈ ਤੇ ਇੱਕ ਤੋਂ ਵੱਧ ਵੀ। ਤੇ ਹੁਣ ਨਾਂਵ ਵਾਕਾਂਸ਼ ਵੀ ਅੱਗੇ ਕਈ ਭਾਗਾਂ ਵਿੱਚ ਵੰਡਿਆ ਹੋਇਆ, ਬਣਤਰ ਦੇ ਆਧਾਰ ਤੇ, ਕਾਰਜ ਦੇ ਆਧਾਰ। ਜੇਕਰ ਅਸੀਂ ਗੱਲ ਕਰੀਏ ਬਣਤਰ ਦੇ ਆਧਾਰ ਤੇ ਤਾਂ ਉਹ ਹੈ ਮੁੱਖ ਵਾਕਾਂਸ਼, ਸੰਬੰਧ ਦੇ ਆਧਾਰ ਤੇ, ਸਥਾਨ ਦੇ ਆਧਾਰ ਤੇ ਇਹ ਨਾਂਵ ਵਾਕਾਂਸ਼। ਤੇ ਹੁਣ ਜੇ ਦੂਸਰੇ ਪਾਸੇ ਅਸੀਂ ਗੱਲ ਕਰੀਏ ਕਾਰਜ ਦੇ ਆਧਾਰ ਤੇ, ਕਰਤਾ ਕਰਮ, ਅਪ੍ਰਧਾਨ ਕਰਮ। ਤੇ ਜੇਕਰ ਹੁਣ ਅਸੀਂ ਗੱਲ ਕਰੀਏ ਰੂਪ ਦੇ ਆਧਾਰ ਤੇ ਤਾਂ ਇਸ ਦੀ ਪਛਾਣ ਮੁੱਖ ਸ਼ਬਦ ਰਾਹੀਂ ਕੀਤੀ ਜਾਂਦੀ ਹੈ, ਜਿਵੇਂ ਉਹਦਾ ਸਥਾਨ ਜਾਂ ਸੰਬੰਧ ਦੇ। ਹੁਣ ਅਸੀਂ ਵੇਖਦੇ ਹਾਂ ਮੁੱਖ ਸ਼ਬਦ ਰਾਹੀਂ ਨਾਂਵ ਵਾਕਾਂਸ਼ ਦੀ ਪਛਾਣ। ਮੁੱਖ ਸ਼ਬਦ ਨਾਮ ਜਾਂ ਪੜਨਾਂਵ ਹੁੰਦਾ ਹੈ। ਇਕੱਲੇ ਮੁੱਖ ਸ਼ਬਦ ਨੂੰ ਵਾਕਾਂਸ਼ ਦੀ ਬਦਲਣ ਨਾਲ ਵਾਕ ਦੀ ਬਣਤਰ ਨੂੰ ਕੋਈ ਫਰਕ ਨਹੀਂ ਪੈਂਦਾ, ਜਿਵੇਂ ਭਾਰਤ ਦੀ ਰਾਜਧਾਨੀ ਦਿੱਲੀ ਇੱਕ ਪੁਰਾਣਾ ਸ਼ਹਿਰ। ਹੁਣ ਅਸੀਂ ਵੇਖਦੇ ਹਾਂ ਸਥਾਨ ਦੇ ਆਧਾਰ ਤੇ। ਪੰਜਾਬੀ ਭਾਸ਼ਾ ਵਿੱਚ ਆਮ ਕਰਕੇ ਸਧਾਰਨ ਬਿਆਨਿਆਂ ਵਾਕ ਵਿੱਚ ਪਹਿਲੇ, ਦੂਜੇ, ਤੀਜੇ, ਚੌਥੇ ਸਥਾਨ ਉੱਤੇ ਵਰਤਿਆ ਗਿਆ ਸ਼ਬਦ, ਸ਼ਬਦ ਸਮੂਹ ਨਾਂਵ ਵਾਕਾਂਸ਼ ਹੁੰਦਾ ਹੈ। ਉਂਝ ਕਿਤੇ ਕਿਤੇ ਇਸ ਦਾ ਉਲੰਘਣ ਵੀ ਹੋ ਸਕਦਾ ਹੈ, ਜਿਵੇਂ ਮੋਹਨ ਲਿਖਦਾ ਹੈ। ਹੁਣ ਜੇਕਰ ਸੰਬੰਧ ਦੇ ਆਧਾਰ ਤੇ ਦੇਖੀਏ ਤਾਂ ਨਾਂਵ ਵਾਕਾਂਸ਼ ਦਾ ਇੱਕ ਰੂਪ ਸੰਬੰਧ ਵੀ ਹੈ, ਜੋ ਦੋ ਵਾਕਾਂ ਵਿਚਾਲੇ ਸੰਬੰਧ ਪ੍ਰਗਟ ਕਰਦਾ ਹੈ, ਇਸ ਨੂੰ ਸੰਬੰਧਵਾਚਕ ਕਹਿੰਦੇ। ਇਹ ਸੀ ਨਾਂਵ ਵਾਕਾਂਸ਼ ਤੇ ਉਸ ਦੀ ਪਰਿਭਾਸ਼ਾ। ਹੁਣ ਆਓ ਅੱਗੇ ਅਸੀਂ ਕਿਰਿਆ ਵਾਕਾਂਸ਼ ਦੀ ਪਰਿਭਾਸ਼ਾ ਦੇਖਦੇ ਹਾਂ। ਕਿਰਿਆ ਵਾਕਾਂਸ਼। ਕਿਰਿਆ ਵਾਕਾਂਸ਼ ਦੀ ਪਰਿਭਾਸ਼ਾ ਨੂੰ ਦੇਖਦੇ ਹਾਂ। ਜਿਹੜੇ ਸ਼ਬਦਾਂ ਨਾਲ ਕਿਰਿਆ ਵਾਕ ਵਿੱਚ ਹੋ ਰਹੀ ਕਿਰਿਆ ਦਾ ਪਤਾ। ਹੁਣ ਅਸੀਂ ਦੇਖਦੇ ਹਾਂ ਕਿਰਿਆ ਵਾਕਾਂਸ਼ ਦੀ ਪਰਿਭਾਸ਼ਾ। ਜਿਹੜੇ ਸ਼ਬਦ ਕਿਰਿਆ ਨੂੰ ਦਰਸਾਉਂਦੇ ਹਨ ਜਾਂ ਕੰਮ ਦੇ ਹੋਣ ਬਾਰੇ ਦਰਸਾਉਂਦੇ ਹਨ, ਉਹਨਾਂ ਸ਼ਬਦ ਸਮੂਹਾਂ ਨੂੰ ਕਿਰਿਆ ਵਾਕਾਂਸ਼ ਕਿਹਾ ਜਾਂਦਾ ਹੈ। ਉਦਾਹਰਨ ਲਈ ਦੇਖੋ, ਕੁੜੀ ਸਵੇਰ ਤੋਂ ਪੜ੍ਹ ਰਹੀ ਹੈ। ਇਹ ਉਸਦੀ ਕਿਰਿਆ ਨੂੰ ਦਰਸਾ ਰਿਹਾ ਹੈ, ਇਸ ਨੂੰ ਕਿਰਿਆ ਵਾਕਾਂਸ਼ ਕਹਿੰਦੇ ਆ। ਕਿਰਿਆ ਵਾਕਾਂਸ਼ ਦੀ ਅੱਗੇ ਦੋ ਭਾਗਾਂ ਵਿੱਚ ਵੰਡਿਆ ਹੋਇਆ, ਬਣਤਰ ਦੇ ਆਧਾਰ ਤੇ, ਕਾਰਜ ਦੇ ਆਧਾਰ ਤੇ। ਬਣਤਰ ਦੇ ਆਧਾਰ ਤੇ ਅਕਾਲਿਕੀ ਕਿਰਿਆ ਤੇ ਕਾਲਿਕੀ ਕਿਰਿਆ, ਕਾਰਜ ਦੇ ਆਧਾਰ ਤੇ ਮੁੱਖ ਕਿਰਿਆ, ਸਹਾਇਕ ਕਿਰਿਆ, ਸੰਚਾਲਕ ਕਿਰਿਆ, ਇਹ ਉਸਦੇ ਭਾਗ ਹਨ ਜਿਨ੍ਹਾਂ ਵਿੱਚੋਂ ਵੰਡਿਆ ਹੋਇਆ ਹੈ। ਆਓ ਹੁਣ ਅਸੀਂ ਦੇਖਦੇ ਹਾਂ ਬਣਤਰ ਦੇ ਆਧਾਰ ਤੇ। ਅਕਾਲਿਕੀ ਕਿਰਿਆ ਉਹ ਕਿਰਿਆ ਹੈ ਜੋ ਕਾਲ ਦਾ ਬੋਧ ਨਾ ਕਰਵਾਏ, ਜਿਵੇਂ ਬੱਚੇ ਮੀਂਹ ਵਿੱਚ ਟੱਪ ਰਹੇ ਹਨ। ਕਾਲਿਕੀ ਕਿਰਿਆ ਉਹ ਕਿਰਿਆ ਹੈ ਜੋ ਕਾਲ ਦਾ ਬੋਧ ਕਰਵਾਏ, ਜਿਵੇਂ ਕਿ ਸਵੇਰ ਤੋਂ ਮੀਂਹ ਪੈ ਰਿਹਾ ਹੈ। ਆਓ ਹੁਣ ਅਸੀਂ ਵੇਖਦੇ ਹਾਂ ਕਾਰਜ ਦੇ ਆਧਾਰ ਤੇ ਮੁੱਖ ਕਿਰਿਆ। ਮੁੱਖ ਕਿਰਿਆ ਉਹ ਕਿਰਿਆ ਜਿਸ ਦਾ ਵਾਕ ਦੀ ਕਿਰਿਆ ਪਤਾ ਲੱਗੇ। ਹੁਣ ਅਸੀਂ ਵੇਖਦੇ ਹਾਂ ਸਹਾਇਕ ਕਿਰਿਆ। ਸਹਾਇਕ ਕਿਰਿਆ ਉਹ ਕਿਰਿਆ ਜਿਸ ਵਿੱਚ ਦੋ ਵਾਕਾਂ ਵਿੱਚ ਸੰਬੰਧ ਸਥਾਪਿਤ ਕੀਤਾ ਜਾਵੇ, ਜਿਵੇਂ ਕਿ ਉਦਾਹਰਨ ਲਈ ਵੇਖੀਏ ਹੈ ਤੇ ਸੀ।
ਸੰਚਾਲਕ ਕਿਰਿਆ। ਸੰਚਾਲਕ ਕਿਰਿਆ ਉਹ ਕਿਰਿਆ ਜਿਸ ਨਾਲ ਕੰਮ ਦਾ ਪਤਾ ਲੱਗੇ। ਇਹ ਅੱਗੇ ਚਾਰ ਭਾਗਾਂ ਵਿੱਚ ਵੰਡੀ ਹੋਈ ਹੈ। ਇਸ ਦੀਆਂ ਅੱਗੇ ਚਾਰ ਕਿਸਮਾਂ ਹਨ: ਮੁੱਢਲੀ ਕਿਰਿਆ, ਕਰਮਵਾਚੀ, ਗਤੀਵਾਚੀ ਤੇ ਸੰਭਾਵਕ ਸੰਚਾਲਨ।